ਦੋਸਤੋ, ਸੱਜਣੋ, ਭਰਾਓ, welcome ਹੋ ਗਿਆ ਸਾਰਿਆਂ ਭਰਾਵਾਂ ਦਾ ਸਾਡੇ ਚੈਨਲ pigeon unpluged ਤੇ। ਤੇ ਜਿਵੇਂ ਕਿ ਤੁਸੀਂ ਥੰਬਨੇਲ 'ਚ ਵੇਖ ਲਓਗੇ, ਅੱਜ ਬੜਾ ਹੀ ਇੰਪੋਰਟੈਂਟ ਤੇ ਵਧੀਆ ਟੌਪਿਕ ਇੱਕ ਤੁਹਾਡੇ ਵਾਸਤੇ ਲੈ ਕੇ ਆਇਆ। ਕਬੂਤਰਬਾਜੀ ਦੀ ਜਾਨ ਹੈ ਟੌਪਿਕ। ਜਾਨਵਰ ਤੇ ਹੋਰ ਵੀ ਬਥੇਰੇ ਆ, ਕੁੱਕੜ, ਘੋੜੇ, ਉਸ ਤੋਂ ਬਾਅਦ ਕੁੱਤੇ, ਪਰ ਕਿਸੇ ਜਾਨਵਰ ਦੇ ਵਿੱਚ ਵੀਰ ਜੀ ਅੱਖ ਵੇਖ ਕੇ ਪਰਖ ਨਹੀਂ ਕਰੀ ਜਾਂਦੀ ਜਿੰਨੀ ਕਿ ਪਰਖ ਕਬੂਤਰ ਦੇ ਵਿੱਚ ਹੁੰਦੀ ਆ। ਬਹੁਤ ਹੀ ਵਧੀਆ ਟੌਪਿਕ ਹੈ ਵੀਰ ਜੀ, ਲਾਸਟ ਤੱਕ ਜ਼ਰੂਰ ਵੇਖੋ ਵੀਡੀਓ। ਮੇਰੇ ਵੀਰ ਬਣ ਕੇ ਵੀਡੀਓ ਲਾਸਟ ਤੱਕ ਜ਼ਰੂਰ ਵੇਖਿਓ। ਅੱਖਾਂ ਦੀ ਸਾਰੀ ਆਪਾਂ ਅੱਜ ਜਿਹੜੀ ਐਨਾਟੋਮੀ ਆ, ਸਾਇੰਸ ਆ, ਪੂਰੀ ਅੱਜ ਤੁਹਾਨੂੰ ਦੱਸਾਂਗੇ। ਕਿਹੜੀ ਅੱਖ ਦਾ ਕਬੂਤਰ ਹੁੰਦਾ ਜਿਹੜਾ ਬਰੀਡਰ ਹੁੰਦਾ ਤੇ ਕੀ ਉਹਦੀ ਅੱਖ ਦੇ ਵਿੱਚ ਖਾਸੀਅਤ ਹੁੰਦੀ ਆ। ਉਸ ਤੋਂ ਬਾਅਦ ਕਿਹੜੀ ਅੱਖ ਦਾ ਕਬੂਤਰ ਜਿਹੜਾ ਡਾਵਾ ਹੁੰਦਾ ਤੇ ਕੀ ਉਹਦੀ ਅੱਖ 'ਚ ਖਾਸੀਅਤ ਹੁੰਦੀ ਤੇ ਅਸੀਂ ਕਿਵੇਂ ਪਛਾਣਨਾ। ਤੇ ਵੀਡੀਓ ਬਹੁਤ ਵਧੀਆ ਵਾ ਤੇ ਲਾਸਟ ਤੱਕ ਕਾਫੀ ਮਿਹਨਤ ਲੱਗੀ ਵੀਰ ਜੀ ਇਹ ਵੀਡੀਓ ਬਣਾਉਣ ਤੇ। ਤੇ ਐਪਰੀਸ਼ੀਏਟ ਜ਼ਰੂਰ ਕਰਿਓ ਮੇਰੇ ਭਰਾ, ਚੈਨਲ ਨੂੰ ਸਬਸਕ੍ਰਾਈਬ ਕਰਿਓ, ਵੀਡੀਓ ਲਾਈਕ ਜ਼ਰੂਰ ਕਰ ਦਿਓ ਤੇ ਵੀਡੀਓ ਬਹੁਤ ਹੀ ਵਧੀਆ ਰਹਿਣ ਵਾਲੀ ਅੱਜ ਦੀ। ਇਹੋ ਇਹੋ ਜਿਹੀਆਂ ਗੱਲਾਂ ਆਪਾਂ ਡਿਸਕਲੋਜ਼ ਕਰਾਂਗੇ ਅੱਜ। ਬਹੁਤ ਜਿਹੜੇ ਬੰਦੇ ਤਕੜੇ ਤਕੜੇ ਉਹਨਾਂ ਨੂੰ ਸ਼ਾਇਦ ਨਾ ਪਤਾ ਹੋਵੇ। ਮੈਂ ਕੋਈ ਅੱਖਾਂ ਦਾ ਇਹਨਾਂ ਦਾ ਸਪੈਸ਼ਲਿਸਟ ਨਹੀਂ ਆ, ਜਾਂ ਮੈਂ ਕੋਈ ਡਾਕਟਰ ਨਹੀਂ ਆ, ਜਾਂ ਮੈਂ ਕੋਈ ਏਡਾ ਵੱਡੀ ਮਹਾਨ ਹਸਤੀ ਨਹੀਂ ਆ। ਬਸ ਇੱਕ ਨਿਮਾਣਾ ਜਿਹਾ ਬੰਦਾ, ਇੱਕ ਰਿਸਰਚ ਕੀਤੀ ਆਪਾਂ, ਰਿਸਰਚ ਕਰਕੇ ਪ੍ਰੈਕਟੀਕਲ ਕੀਤਾ, ਉਸ ਤੋਂ ਬਾਅਦ ਆਪਾਂ ਵੀਡੀਓ 'ਤੇ ਪਹੁੰਚੇ। ਸ਼ਾਇਦ ਹੀ ਵੀਡੀਓ ਇਹੋ ਜਿਹੀ YouTube 'ਤੇ ਤੁਹਾਨੂੰ ਲੱਭੇ ਜਿਹੋ ਜਿਹੀ ਵੀਡੀਓ ਮੈਂ ਆਹ ਤੁਹਾਡੇ ਵਾਸਤੇ ਬਣਾਉਣ ਲੱਗਾ ਅੱਖਾਂ ਦੇ ਉੱਤੇ ਸਪੈਸ਼ਲੀ। ਕਬੂਤਰ ਦੀ ਅੱਖਾਂ ਦੇ ਵਿੱਚ ਅੱਧਿਓਂ ਜ਼ਿਆਦਾ ਕਬੂਤਰਬਾਜੀ ਆ। ਜਿਹੜੇ ਬੰਦਿਆਂ ਨੂੰ ਇਹ ਚੀਜ਼ਾਂ ਦੀ ਪਰਖ ਆ, ਪਹਿਚਾਣ ਆ ਨਾ, ਤਾਂ ਕਰਕੇ ਤੇ ਉਹਨਾਂ ਦੇ ਕਬੂਤਰ ਨਹੀਂ ਮੁੱਕਦੇ, ਤਾਂ ਕਰਕੇ ਤੇ ਉਹਨਾਂ ਕੋਲ ਉੱਡਣ ਵਾਲੇ ਕਬੂਤਰਾਂ ਦੀ ਕੋਈ ਕਮੀ ਨਹੀਂ ਆ ਔਰ ਜੋੜਿਆਂ ਦੀ ਕੋਈ ਕਮੀ ਨਹੀਂ ਆ। ਬੜੇ ਬੜੇ ਵਧੀਆ ਕਬੂਤਰ ਸਾਡੇ ਹੱਥਾਂ 'ਚੋਂ ਨਿਕਲ ਜਾਂਦੇ, ਪਰ ਸਾਨੂੰ ਪਰਖ ਪਛਾਣ ਨਹੀਂ ਹੁੰਦੀ। ਤੇ ਵੀਡੀਓ ਲਾਸਟ ਤੱਕ ਜ਼ਰੂਰ ਵੇਖਿਓ, ਬਣੇ ਰਹੋ ਸਾਡੇ ਨਾਲ ਤੇ ਚੱਲਦੇ ਹਾਂ ਆਪਣੀ ਵੀਡੀਓ ਵੱਲ, ਟੌਪਿਕ ਵੱਲ। ਤੇ ਯਾਰ ਸਬਸਕ੍ਰਾਈਬ ਜ਼ਰੂਰ ਕਰ ਦਿਓ ਤੇ ਆ ਜਾਓ ਫਿਰ। ਹਾਂਜੀ ਵੀਰੋ ਭਰਾਓ, ਸਤਿ ਸ੍ਰੀ ਅਕਾਲ, welcome ਹੋ ਗਿਆ ਜੀ ਤੁਹਾਡਾ ਵੀਡੀਓ ਦੇ ਨੈਕਸਟ ਪਾਰਟ 'ਚ। ਤੇ ਜਿੰਨੀ ਕੁ ਸਮੱਤ ਬਖਸ਼ੀ ਰੱਬ ਨੇ, ਇੱਕ ਕੋਸ਼ਿਸ਼ ਕਰਨ ਲੱਗੇ ਹਾਂ। ਤੇ ਆਹ ਵੇਖੋ ਅੱਖਾਂ ਕਬੂਤਰਾਂ ਦੀਆਂ ਤੇ ਨੋਟ ਕਰਿਓ ਇਹਨਾਂ ਨੂੰ। ਅੱਗੇ ਤੁਹਾਨੂੰ ਦਿਖਾਉਣਾ, ਕਾਫੀ 5-7 ਅੱਖਾਂ ਦੀ ਇਕੱਠੀ ਵੀਡੀਓ ਆਊਗੀ, ਫੋਟੋ। ਆਹ ਵੇਖੋ, ਅਲੱਗ-ਅਲੱਗ ਟਾਈਪ ਦੀਆਂ ਅੱਖਾਂ ਤੇ ਮੈਂ ਤੁਹਾਨੂੰ ਦੱਸੂੰਗਾ ਬਰੀਡਰ ਕਬੂਤਰ ਕਿਹੜੇ ਹੁੰਦੇ ਆ ਤੇ ਡਾਵੇ ਕਬੂਤਰ ਕਿਹੜੇ ਹੁੰਦੇ ਆ। ਆਹ ਵੇਖੋ ਵੀਰ ਜੀ ਨਿਸ਼ਾਨੀ, ਸਭ ਤੋਂ ਪਹਿਲੀ ਅੱਖ ਆਹ ਜਿਹੜੀ ਚਮਕ ਹੈ ਨਾ ਅੱਖ ਦੀ, ਇਸ ਤਰੀਕੇ ਨਾਲ ਕਬੂਤਰ ਜਿਹੜਾ ਅੱਖ ਚਮਕਦਾ ਇਹ ਕਬੂਤਰ ਦੀ ਤੇਜ਼ੀ ਦੀ ਨਿਸ਼ਾਨੀ ਹੁੰਦੀ ਆ ਵੀ ਕਬੂਤਰ ਕਿੰਨਾ ਐਕਟਿਵ ਆ। ਇਹੋ ਜਿਹੇ ਕਬੂਤਰ ਡਾਵੇ ਕਬੂਤਰ ਮੰਨੇ ਜਾਂਦੇ ਆ, ਬਹੁਤ ਡਾਵੇ ਕਬੂਤਰ। ਆਹ ਜਿਹੜੀ ਇਹਦੀ ਅੱਖ ਆ, ਅੰਦਰ ਵੇਖੋ ਪੁਤਲੀ ਆ, ਉਹਦੇ ਨਾਲ ਹਲਕਾ ਗ੍ਰੇ ਹੀ ਅਤੇ ਉਸ ਤੋਂ ਬਾਅਦ ਜਰਾ ਤੇ। ਅਤੇ ਆਹ ਜਿਹੜੀ ਅੱਖ ਵੇਖੋ ਕਬੂਤਰ ਦੀ, ਇਹੋ ਜਿਹੀ ਅੱਖ ਜਿਹੜੀ ਆ ਲਗਭਗ ਰਾਜ ਵਾਲੇ ਕਬੂਤਰ ਹੁੰਦੀ। ਇਹਨੂੰ ਆਹ ਜਿਹੜੀ ਅੱਖ ਆ, ਇਹਨੂੰ ਟਾਂਕੀ ਅੱਖ ਵੀ ਕਹਿ ਸਕਦੇ ਆਪਾਂ, ਹਲਕੀ ਟਾਂਕੀ ਆ, ਜ਼ਿਆਦਾ ਨਹੀਂ, ਹਲਕੀ ਟਾਂਕੀ। ਇਹੋ ਜਿਹੀ ਕਬੂਤਰ ਦੀ ਇੰਨੀ ਜ਼ਿਆਦਾ ਡਾਰ ਮੈਂ ਤੁਹਾਨੂੰ ਦੱਸ ਨਹੀਂ ਸਕਦਾ। ਜੇ ਕਿਸੇ ਵੀਰ ਭਰਾ ਕੋਲ ਇਹੋ ਜਿਹੀ ਅੱਖ ਦਾ ਕਬੂਤਰ ਹੁੰਦਾ, ਪੱਕਾ ਉਹਨੂੰ ਸੰਭਾਲ ਕੇ ਰੱਖਿਆ ਕਰੋ। ਮੇਰੇ ਕੋਲ ਕਬੂਤਰੀ ਸੀ, 2 ਸਾਲ ਉੱਡੀ, ਤੁਸੀਂ ਮੰਨਣਾ ਸੁੱਕੀ ਹੀ 3-3 ਵਜੇ ਤੱਕ ਬਹਿੰਦੀ, ਲਾਗੇ ਬੰਨੇ ਲੋਕਾਂ ਨੂੰ ਪਤਾ, ਠੀਕ ਆ। ਅਤੇ ਅੱਗੇ ਤੁਹਾਨੂੰ ਦੱਸਦਾ ਵੀ ਅੱਖ 'ਚ ਵੇਖਣ ਵਾਲੀ ਚੀਜ਼ ਆਹ ਵੇਖੋ, ਇਸ ਤਰ੍ਹਾਂ ਅੱਖ ਹੋਵੇ ਕਬੂਤਰ ਦੀ ਬਲਬ ਵਾਂਗੂ ਬਾਹਰ ਨਿਕਲੀ ਹੋਵੇ, ਵੇਖੋ ਬਲਬ ਵਾਂਗੂ ਬਾਹਰ ਨਿਕਲੀ ਆ, ਇਹ ਅੱਖ ਦੇ ਵਿੱਚ ਵੇਖਣ ਵਾਲੀ ਚੀਜ਼। ਫੜ ਕੇ ਸਾਈਡ ਤੋਂ ਕਬੂਤਰ ਨੂੰ ਵੇਖਿਆ ਕਰੋ। ਅਤੇ ਇਹ ਜਿਹੜਾ ਕਬੂਤਰ ਆ ਡਾਵਾ ਕਬੂਤਰ, ਅਤੇ ਇਹੋ ਜਿਹਾ ਕਬੂਤਰ ਬਾਜ਼ ਬੇੜੀ ਦੇ ਹੱਥ ਨਹੀਂ ਹੁੰਦਾ। ਆਹ ਵੇਖੋ ਵੀਰ ਜੀ, ਇੱਥੇ ਸਰਕਲਾਂ ਬਾਰੇ ਦੱਸਿਆ, 1 2 3 4 5 ਸਰਕਲ। ਸਭ ਤੋਂ ਅੰਦਰ ਪੁਤਲੀ, ਫਿਰ ਹਲਕਾ ਨੀਲਾ, ਕਾਲਾ ਜਾਂ ਸੁਰਮੇ ਰੰਗ ਦਾ ਹੁੰਦਾ ਸਰਕਲ, ਫਿਰ ਉਸ ਤੋਂ ਬਾਅਦ ਆ ਜਾਂਦਾ ਵਾ ਕਾਲਾ ਸਰਕਲ, ਫਿਰ ਹਲਕਾ ਚਿੱਟਾ ਅਤੇ ਫਿਰ ਬਾਹਰ ਸਭ ਤੋਂ ਵੱਡਾ ਸਰਕਲ। ਇਹ ਸਾਰਿਆਂ ਸਰਕਲਾਂ ਦਾ ਅਲੱਗ-ਅਲੱਗ ਕੰਮ ਆ। ਜਿਹੜੇ ਕਬੂਤਰ ਦੇ ਵਿੱਚ ਆਹ ਸਰਕਲ ਤੁਹਾਡੇ 'ਚ ਸਾਰੇ ਹੈਗੇ ਆ, ਉਹ ਤੁਹਾਡਾ ਕਬੂਤਰ ਬਹੁਤ ਪਿਓਰਟੀ 'ਚ ਹੁੰਦਾ, ਬਰੀਡਰ ਕਬੂਤਰ ਹੁੰਦਾ। ਉਹਦੇ ਨਾਲ ਤੁਸੀਂ ਕੋਈ ਵਧੀਆ ਕਬੂਤਰ ਲਓ, ਉਹ ਬੱਚੇ ਉਡਾਊਗਾ ਹੀ ਉਡਾਊਗਾ ਤੁਹਾਡੇ। ਅਤੇ ਆਹ ਜਿਹੜੀ ਅੱਖ ਵੇਖੋ, ਇਹ ਵੇਖੋ ਵੀ ਜਿੱਧਰਲੇ ਬੰਨੇ ਨੂੰ ਇਹ ਕਬੂਤਰ ਦੀ ਚੁੰਝ ਜਾਂਦੀ ਆ, ਉਹ ਬੰਨੇ ਕਾਲਾ ਹਲਕਾ ਰੰਗ ਦਾ ਇੱਕ ਤੁਹਾਨੂੰ ਦਿਖੂਗਾ ਸਰਕਲ ਜਿਹਾ, ਅਤੇ ਅੱਖ ਦੇ ਵਿੱਚ ਚਮਕ ਵੇਖੋ ਔਰ ਪੁਤਲੀ ਵੇਖੋ ਇਹਦੀ ਹਰਕਤ ਕਰ ਰਹੀ ਅੰਦਰੋਂ, ਠੀਕ ਹੈ ਜੀ। ਅਤੇ ਇਹ ਜਿਹੜੇ ਕਬੂਤਰ ਹੈ, ਇਹ ਜਿਹੜਾ ਇਹਦੀ ਪੂਰਾ ਨੂਰ ਆ, ਇਹਦਾ ਜਿਹੜਾ ਧਿਆਨ ਆ ਪੂਰਾ ਚੁੰਝ ਵਾਲੇ ਬੰਨੇ ਡਿੱਗਦਾ। ਇਹ ਵੀ ਕਬੂਤਰ ਡਾਵਿਆਂ ਕਬੂਤਰਾਂ 'ਚ ਹੁੰਦੇ। ਅਤੇ ਉਸ ਤੋਂ ਬਾਅਦ ਅੱਗੇ ਆ ਜਾਓ, ਆ ਅੱਖ ਸਰਕਲ ਆਫ ਕੋਰਿਲੇਸ਼ਨ ਜਿਹਨੂੰ ਆਪਾਂ ਕਹਿ ਦਿੰਦੇ ਹਾਂ, ਇਹਦੇ ਵਿੱਚ ਇਹਨਾਂ ਦੱਸਿਆ ਵਾ ਵੀ ਇਹ ਜਿਹੜੇ ਆ ਵੇਖੋ, ਇਹਦਾ ਫਟੀ ਫਟੀ ਜਿਹੀ ਅੱਖ ਬਾਹਰੋਂ ਦਿਖਣ ਡਈ ਤੁਹਾਨੂੰ। ਇਹਦੇ ਵਿੱਚ ਕੀ ਹੁੰਦਾ ਕਿ ਕਬੂਤਰ ਜਿਹੜਾ 'ਚ ਸਿਆਣ ਮੰਨੀ ਜਾਂਦੀ ਆ ਵੀ ਇਹ ਕਬੂਤਰ ਸਿਆਣਾ ਆ, ਸਿਆਣੇ ਕਬੂਤਰ ਦੀ ਨਿਸ਼ਾਨੀ ਆ, ਠੀਕ ਆ। ਅਤੇ ਆਹ ਜਿਹੜਾ ਅੱਖ ਵਾਲਾ ਕਬੂਤਰ ਹੈ ਤੁਹਾਡੇ ਕੋਲ ਅਗਰ ਹੈਗਾ, ਤਾਂ ਇਹ ਕਬੂਤਰ ਦੇ ਨਾਲ ਵੀ ਤੁਸੀਂ ਕੋਈ ਵੀ ਸਾਫ਼ ਅੱਖ ਦੀ ਕਬੂਤਰੀ ਮਿਲੋ, ਹਾਂ, ਜਿਹਦੇ ਵਿੱਚ ਕੋਈ ਭਾਵੇਂ ਸਰਕਲ ਨਾ ਵੀ ਹੋਵੇ, ਕਬੂਤਰ ਅਤੇ ਕਬੂਤਰੀ ਮਿਲੋ, ਕਬੂਤਰ ਆ ਅਤੇ ਕਬੂਤਰੀ ਆ ਅਤੇ ਕਬੂਤਰ ਮਿਲ ਲਓ, ਅਤੇ ਇਹਦੇ ਵੀ ਬੱਚੇ ਬਹੁਤ ਵਧੀਆ ਅਗਾਂਹ ਉੱਡਦੇ ਆ, ਠੀਕ ਹੈ ਵੀਰ ਜੀ। ਅਤੇ ਅੱਗੇ ਜਿਉਂ ਜਿਉਂ ਜਾਂਦਾ ਮੈਂ ਤੁਹਾਨੂੰ ਦੱਸਿਆ ਨਾ, ਅਤੇ ਅੱਖਾਂ ਦੱਸੂਗਾ ਤੁਹਾਡੇ, ਤੁਸੀਂ ਆਪਣੇ ਕਬੂਤਰਾਂ 'ਚ ਪਛਾਣੇ ਤੁਹਾਡੇ ਕਬੂਤਰ ਅੱਖਾਂ ਹੈਗੀਆਂ। ਆਹ ਵੇਖੋ ਵੀਰ ਜੀ, ਆਹ ਅੱਖ ਵੇਖੋ, ਰੰਗ ਵੇਖੋ ਅੱਖ ਦਾ, ਆਹ ਜਿਹੜਾ ਕਲਰ ਆ ਨਾ, ਇਹਨੂੰ ਡੇਮੋ ਕਲਰ ਵੀ ਆਪਾਂ ਕਹਿ ਦਿੰਦੇ ਆ। ਪੁੰਨੂ ਵਾਲੇ ਕਬੂਤਰਾਂ ਦੇ ਵਿੱਚ ਇਹ ਅੱਖ ਹੁੰਦੀ ਆ। ਡੇਮੋ ਇੱਕ ਇਹੋ ਜਿਹੀ ਚੀਜ਼ ਆ ਜਿਹਨੂੰ ਸਰੋਂ ਤੋਰੀ ਦੀ ਹੁਣ ਬਾਹਰ ਆਉਣੀ ਆ, ਉਹਦੇ ਵਿੱਚ ਖੱਟੇ ਜਿਹੇ ਰੰਗ ਦਾ ਹੁੰਦਾ ਤੇ ਉੱਡਦਾ ਫਿਰਦਾ ਹੁੰਦਾ, ਉਹਨੂੰ ਡੇਮੋ ਆਂਦੇ ਆ। ਤੇ ਆਹ ਵੇਖੋ ਅੱਖ ਜਿਹੜੀ ਆ ਨਾ, ਇਹੋ ਜਿਹੀ ਹੁੰਦੀ ਆ ਉਹਨਾਂ ਦੀ। ਹੁਣ ਆਹ ਵੇਖੋ ਵੀਰ ਜੀ, ਕਬੂਤਰ ਦੀ ਵੇਖੋ ਚਮਕਦਾ ਨਾ ਅੱਖ, ਹੱਥ 'ਚ ਫੜ ਕੇ ਵੇਖਿਆ ਤੁਸੀਂ ਆਪਣੇ ਖੁੱਡੇ 'ਚ, ਔਰ ਇਹ ਜਦੋਂ ਹੱਥ 'ਚ ਐਂ ਝਮਕਦਾ ਨਾ ਅੱਖ, ਤੇ ਇੱਕ ਜਿਹੜਾ ਤੁਸੀਂ ਉਂਗਲੀ ਆ ਉਹਦੇ ਸਿਰ 'ਤੇ ਲਾ ਦੇਣੀ ਕਬੂਤਰ 'ਤੇ, ਤੇ ਤੁਹਾਨੂੰ ਅੰਦਰੋਂ ਕਰੰਟ ਮਹਿਸੂਸ ਹੋਊਗਾ। ਤੇ ਸਮਝ ਲਓ ਵੀ ਆਹ ਕਬੂਤਰ ਦੇ ਵਿੱਚ ਵੀ ਫਿਰ ਫੁੱਲ ਹੀ ਕਰੰਟ ਹੁੰਦਾ, ਜਿਹੜਾ ਕਬੂਤਰ ਇਸ ਤਰ੍ਹਾਂ ਅੱਖ ਝਮਕਣ ਡਿਆ ਹੁੰਦਾ, ਠੀਕ ਹੈ। ਤੇ ਆਹ ਵੇਖੋ ਹੁਣ ਡਾਇਲ ਕਿੱਡਾ ਵਧੀਆ, ਘੜੀ ਦੇ ਡਾਇਲ ਵਾਂਗੂ ਇਹਦੀ ਅੱਖ ਫਿੱਟ ਹੋਈ, ਐਂ ਜਿਵੇਂ ਜੜੀ ਹੁੰਦੀ ਹੈ। ਤੇ ਆਹ ਅੱਖ ਵੇਖੋ ਵੀਰ ਜੀ, ਇਹ ਅੱਖ ਦੇ ਵਿੱਚ ਅੰਦਰੋਂ ਜਿਹੜੀ ਪੁਤਲੀ ਉਹ ਵੀ ਹਰਕਤ ਕਰਨ ਡਈ। ਤੇ ਆਹ ਵੇਖੋ ਅੱਖ ਦੀ ਨਾ, ਜਿਹੜੀਆਂ ਮੈਂ ਤੁਹਾਨੂੰ ਅੱਖਾਂ ਦਿਖਾਉਣਾ, ਕੋਈ ਵੀ ਅੱਖ ਚੁੰਨੀ ਨਹੀਂ ਹੋਊਗੀ, ਵੱਡੀਆਂ ਖੁੱਲ੍ਹੀਆਂ ਫੁੱਲ ਡੈਲ ਦੇ ਵਿੱਚ ਅੱਖਾਂ ਹੋਣਗੀਆਂ। ਤੇ ਇਹੋ ਜਿਹੇ ਤੁਹਾਡੇ ਆ ਤਿਰਛੀ, ਇਹਦਾ ਧਿਆਨ ਥੋੜ੍ਹਾ ਜਿਹਾ ਅੱਖ ਦਾ ਚੁੰਝ ਵੱਲ ਨੂੰ ਜਾਣ ਡਿਆ। ਕੋਈ ਵੀ ਨਾ ਜਿਹੜੀ ਚੀਜ਼ ਆ ਉਹਦੀ ਜਿਹੜੀ ਬਣਤਰ ਆ, ਮੈਂ ਦੱਸਾਂ ਵੀ ਜਿਹੜੇ ਹੋਰ ਵੀ ਬੜੇ ਜਾਨਵਰਾਂ ਦੀਆਂ ਕੋਈ ਖੇਡਾਂ ਹੁੰਦੀਆਂ, ਲੇਕਿਨ ਇਕੱਲਾ ਕਬੂਤਰ ਹੀ ਇੱਕ ਇਹੋ ਜਿਹੀ ਚੀਜ਼ ਆ ਜਿਹਦੀ ਅੱਖ ਤੋਂ ਪਰਖ ਤੋਂ, ਅੱਖ ਦੀ ਪਰਖ ਤੋਂ ਪਤਾ ਲੱਗ ਜਾਂਦਾ ਵੀ ਇਹ ਕਬੂਤਰ ਉੱਚੀ ਉਡਾਣ ਵਾਲਾ ਜਾਂ ਮੀਡੀਅਮ ਉੱਡਣਾ ਜਾਂ ਥੱਲੇ ਉੱਡਣਾ। ਹੋਰ ਵੀ ਬੜਾ ਕੁਝ ਅੱਖਾਂ ਕਬੂਤਰ 'ਤੇ ਦੱਸਦੇ ਆ, ਪੜ੍ਹਨ ਵਾਲੇ ਅੰਗਰੇਜ਼ ਨੇ ਬਹੁਤ ਜ਼ਿਆਦਾ ਰਿਸਰਚ ਕੀਤੀ ਹੈ ਤੇ ਠੀਕ ਹੈ ਜੀ। ਤੇ ਆਹ ਜਿਹੜਾ ਕਬੂਤਰ ਤੁਹਾਨੂੰ ਹੁਣ ਦੇਖਣਾ, ਵੇਖੋ ਇਹਦੇ ਜਿਹੜੇ ਬਾਹਰ ਕਿੱਡੇ ਕਿੱਡੇ ਲਾਲ ਰੰਗ ਦੇ ਛਿੱਟੇ ਆ। ਇਹੋ ਜਿਹਾ ਕਬੂਤਰ ਤੁਹਾਡੇ ਕੋਲ ਕੋਈ ਹੈਗਾ ਤੇ ਇਹਨੂੰ ਸਫੇਦ ਚਿੱਟੀ ਅੱਖ ਦੀ ਕਬੂਤਰੀ ਨਾਲ ਲਾਓ ਤੇ ਬੱਚੇ ਕਮਾਲ ਹੀ ਕਰਨਗੇ, ਠੀਕ ਆ। ਤੇ ਜਿਹੜੀਆਂ ਜਿਹੜੀਆਂ ਅੱਖਾਂ ਤੁਸੀਂ ਵੇਖ ਰਹੇ ਜੋ, ਕੋਸ਼ਿਸ਼ ਕਰਿਓ, ਚੈੱਕ ਕਰਿਓ, ਤੁਹਾਡੇ ਖੁੱਡੇ 'ਚ ਕਬੂਤਰਾਂ ਦੀਆਂ ਇਹੋ ਜਿਹੀਆਂ ਅੱਖਾਂ ਹੈਗੀਆਂ, ਤੁਹਾਡੇ ਕੋਲ ਇਹੋ ਜਿਹੀ ਅੱਖ ਦੇ ਕਬੂਤਰ ਹੈਗੇ ਆ? ਤੇ ਜੇ ਹੈਗੇ ਆ ਤੇ ਕਬੂਤਰ ਇਹੋ ਜਿਹੇ ਸੇਵ ਕਰਿਆ ਕਰੋ ਯਾਰ। ਬੜੇ ਬੜੇ ਵਧੀਆ ਕਬੂਤਰ ਕਿਸੇ ਵੇਲੇ ਸਾਡੇ ਕੋਲ ਆਉਂਦੇ ਆ, ਸਾਡੇ ਹੱਥਾਂ 'ਚੋਂ ਨਿਕਲ ਜਾਂਦੇ ਆ, ਪਰ ਸਾਨੂੰ ਸਾਹਮਣੇ ਨਹੀਂ ਆਉਂਦੇ, ਅਸੀਂ ਜਾਈ ਗਵਾ ਦਿੰਦੇ ਹਾਂ। ਤੇ ਸਿਆਣੇ ਲੋਕ ਜਿਹੜੇ ਹੁੰਦੇ ਨਾ, ਉਹਨਾਂ ਕੋਲ ਵਧੀਆ ਕਬੂਤਰ ਆਵੇ, ਉਹ ਇੱਕ ਤੋਂ ਪਤਾ ਨਹੀਂ ਕਿੰਨੇ ਕਰ ਲੈਂਦੇ ਆ। ਤੇ ਇਸ ਕਰਕੇ ਮੇਰੇ ਭਰਾ ਕਬੂਤਰ ਨਾ ਜਾਇਆ ਗਵਾਇਆ ਕਰੋ। ਤੇ ਆਹ ਵੇਖੋ ਵੀਰ ਜੀ, ਆਹ ਕਬੂਤਰ ਦੀ ਅੱਖ ਵੇਖੋ, ਕਰੋ ਕਮੈਂਟ ਵਿੱਚ ਦੱਸੋ ਵੀ ਆਹ ਜਿਹੜੀ ਅੱਖ ਆ ਕਿਹਨਾਂ ਕਬੂਤਰਾਂ ਦੀ ਹੁੰਦੀ ਆ। ਇਹੋ ਜਿਹੀ ਅੱਖ ਪੁੰਨੂ ਵਾਲਿਆਂ ਦੀ ਹੁੰਦੀ ਆ, ਰਾਜਨ ਵਾਲਿਆਂ ਦੀ ਹੁੰਦੀ ਆ, ਜਾਂ ਹੋਰ ਕਿਸੇ ਕਬੂਤਰ ਦੀ ਅੱਖ ਹੁੰਦੀ ਇਹੋ ਜਿਹੀ? ਤੇ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ ਮੇਰੇ ਭਰਾ ਵੀ ਆਹ ਜਿਹੜੀ ਅੱਖ ਆ ਹੁਣ ਤੁਸੀਂ ਵੇਖ ਰਹੇ ਜੋ, ਇਹ ਕਿੰਨਾ ਕਬੂਤਰਾਂ ਦੀ ਹੁੰਦੀ ਆ।
ਅੱਖ ਆ ਜਿਹੜੀ ਅੱਖ, ਜਿਹੜੇ ਬੰਦੇ ਨੂੰ ਅੱਖ ਦੀ ਪਰਖ ਕਰਨ ਆ ਗਈ, ਵੇ ਉਸਤਾਦ ਲੋਕ ਕੋਈ ਆ ਜਿਹੜੇ ਵੱਡਾ ਸਿਆਣਾ ਕੀ ਗਾਂਹ ਆਪਣੇ ਚੇਲੇ ਨੂੰ ਦੱਸਦੇ, ਇਹ ਬਹੁਤ ਘੱਟ ਪਰਖ ਦੱਸਦੇ। ਆਹ ਵੇਖੋ, ਆਹ ਜਿਹੜੀ ਕਬੂਤਰ ਦੀ ਅੱਖ ਦੇ ਵਿੱਚ ਵੇਖੋ ਤੁਸੀਂ ਕੰਪਨ ਆ, ਅੱਖ ਦੇ ਜਿਹੜੀ ਡਾਇਲ ਅੰਦਰ ਜਿਹੜੀ ਡੇਲਾ ਵਾ ਉਹ ਕਿਹੜੇ ਹਿਸਾਬ ਨਾਲ ਕੰਬ ਰਿਹਾ। ਆਹ ਕਬੂਤਰ ਤੁਹਾਨੂੰ ਬੜੀ ਵੱਡੀ ਗੱਲ ਦੱਸਣ ਲੱਗਾ, ਬਹੁਤ ਘੱਟ ਕਬੂਤਰਾਂ 'ਚ ਹੁੰਦੀ। ਇਹ ਕਬੂਤਰ ਬਰੀਡਰ ਕਬੂਤਰ ਹੁੰਦੇ ਆ ਔਰ ਬਰੀਡਿੰਗ ਦੇ ਬੇਤਾਜ ਬਾਦਸ਼ਾਹ ਹੁੰਦੇ ਆ ਇਹੋ ਜਿਹੇ ਕਬੂਤਰ। ਗਾਂਹ ਦੀ ਗਾਂਹ ਉਹਨਾਂ ਦੇ ਬੱਚਿਆਂ ਦੇ ਬੱਚੇ ਵੀ ਗਾਂਹ ਬੱਚੇ ਉਡਾਈ ਜਾਂਦੇ ਆ। ਠੀਕ ਹੈ ਜੀ। ਅਤੇ ਇਹੋ ਜਿਹੇ ਜਿਹੜੇ ਕਬੂਤਰ ਤੁਹਾਡੇ ਕੋਲ ਹੋਣ, ਜਿਹੜੀਆਂ ਮੈਂ ਗੱਲਾਂ ਦੱਸ ਰਿਹਾ, ਅਤੇ ਇਹ ਕਬੂਤਰ ਤੁਸੀਂ ਸੰਭਾਲਿਆ ਕਰੋ। ਅਤੇ ਆਹ ਵੇਖੋ ਵੀਰ ਜੀ, ਕੱਚੀ ਪੀਲੀ ਅੱਖ, ਹਲਕੀ ਜਿਹੀ ਕੱਚੀ ਪੀਲੀ ਅੱਖ, ਜ਼ਿਆਦਾ ਕੱਚੀ ਪੀਲੀ ਅੱਖ ਨਹੀਂ ਹੈਗੀ। ਅਤੇ ਇਹ ਵੀ ਕਬੂਤਰ ਬੜੀ ਜ਼ਿਆਦਾ ਸਿਆਣ ਦਾ ਮਾਲਕ ਆ, ਬੜੀ ਜ਼ਿਆਦਾ ਪਰਵਾਜ਼ ਦਾ ਮਾਲਕ ਆ ਅਤੇ ਮਤਲਬ ਆਪਣੇ ਮਾਲਕ ਨੂੰ ਇਹੋ ਜਿਹੇ ਕਬੂਤਰ ਖਤਾ ਨਹੀਂ ਦਿੰਦੇ। ਅਤੇ ਦੋਸਤੋ, ਸੱਜਣੋ, ਭਰਾਓ, ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਆ ਅਤੇ ਛੋਟੀ ਜਿਹੀ ਆਪਾਂ ਕੋਸ਼ਿਸ਼ ਕੀਤੀ, ਅਤੇ ਜ਼ਰੂਰ ਕਮੈਂਟਾਂ 'ਚ ਦੱਸਿਓ ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਤਾਂ ਜੋ ਅੱਗੇ ਸਾਡਾ ਹੌਸਲਾ ਵਧੇ, ਹੋਰ ਵਧੀਆ ਵਧੀਆ ਵੀਡੀਓ ਤੁਹਾਡੇ ਵਾਸਤੇ ਲੈ ਲੈ ਕੇ ਆਉਂਦੇ ਰਹੀਏ। ਅਤੇ ਇੰਨਾ ਹੀ ਕਹਿੰਦੇ ਹੋਏ ਦਾਸ ਨੂੰ ਇਜਾਜ਼ਤ ਬਖਸ਼ੋ, ਜਲਦੀ ਮਿਲਦੇ ਹਾਂ। ਰੱਬ ਰਾਖਾ, ਸਤਿ ਸ੍ਰੀ ਅਕਾਲ।